ਆਮ ਆਦਮੀ ਪਾਰਟੀ ਦੇ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਅੱਜ ਜ਼ਿਲ੍ਹਾ ਸੈਸ਼ਨ ਅਦਾਲਤ ਵੱਲੋਂ ਇੱਕ ਮਹਿਲਾ ਨਾਲ ਕੁੱਟਮਾਰ ਅਤੇ ਛੇੜਛਾੜ ਕਰਨ ਦੇ ਬਾਰਾਂ ਸਾਲ ਪੁਰਾਣੇ ਇੱਕ ਕੇਸ ਵਿੱਚ ਚਾਰ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸਣਯੋਗ ਹੈ ਕਿ ਦਸ ਤਰੀਕ ਨੂੰ ਜਿਹੜਾ ਅ, ਅਦਾਲਤ ਵੱਲੋਂ ਅ, ਵਿਧਾਇਕ ਲਾਲਪੁਰਾ ਸਣੇ ਬਾਰਾਂ ਜਣਿਆਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਅਤੇ ਅੱਜ ਅ, ਸਜ਼ਾ ਸੁਣਾਈ ਗਈ ਹੈ।
ਸਰ, ਮੈਂ ਫਿਰ ਦੁਬਾਰਾ ਦੱਸਣਾ ਚਾਹਾਂਗਾ, ਦਵਿੰਦਰ ਕੁਮਾਰ, ਸਾਰਸ ਸਿੰਘ ਤੇ ਕਵਲਦੀਪ ਸਿੰਘ, ਅਸ਼ਵਨੀ ਕੁਮਾਰ ਤੇ ਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ ਸੈਕਸ਼ਨ ਤਿੰਨ ਕਲੌਸ ਇੱਕ clause ਦਸ and section ਚਾਰ S C S T act ਥੱਲੇ ਅਤੇ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਛੇ ਮਹੀਨੇ ਦੀ ਸਜ਼ਾ ਹੋਰ ਸੁਣਾਈ ਜਾਏਗੀ। ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਚੁਰੰਜਾ ਐਡ ਔਨ ਕੀਤੀ ਗਈ ਆ, ਜਿਹਦੀ ਸਜ਼ਾ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਤਿੰਨ ਮਹੀਨੇ ਹੋਰ ਸਜ਼ਾ ਸੁਣਾਈ ਜਾਏਗੀ। ਜਿਹੜੇ ਬਾਕੀ ਤਿੰਨ ਦੋਸ਼ੀ ਰਹਿ ਗਏ ਹਨ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬਤਾਲੀ ਥੱਲੇ ਵੀ ਸਜ਼ਾ ਸੁਣਾਈ ਗਈ ਹੈ, ਜਿਹੜੀ ਇੱਕ ਸਾਲ ਦੀ ਸਜ਼ਾ ਹੈ। ਅਤੇ ਗਗਨਦੀਪ ਸਿੰਘ ਦੋਸ਼ੀ ਅਹ ਨੂੰ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਥੱਲੇ ਸਜ਼ਾ ਸੁਣਾਈ ਗਈ ਹੈ।
ਕੋਈ ਕੋਈ ਇਹਨਾਂ ਨੂੰ ਕੋਈ ਅਵਾਰਡ ਦਿੱਤਾ ਕੋਈ?
ਸਰ, ਹਾਂਜੀ, ਤਿੰਨ ਸੌ ਸਤਵੰਜਾ ਇਹ ਥੱਲੇ ਇਹਨਾਂ ਨੂੰ ਅ, ਸਰਕਾਰ ਵੱਲੋਂ ਲਿਖਿਆ ਗਿਆ ਹੈ ਕਿ ਇਹ ਕੋਰਟ ਅਵਾਰਡ ਦਿੱਤਾ ਜਾਏਗਾ, ਐਸ ਪਰ ਲਾਅ ਇਹਨਾਂ ਨੂੰ ਮਿਲੇਗਾ।
ਸਰਕਾਰ ਨੂੰ ਜੋ ਸਰਕਾਰ।
ਕਿੰਨੇ ਚਿਰ ਬਾਅਦ ਇਨਸਾਫ ਮਿਲਿਆ?
ਮੈਨੂੰ ਬਾਰਾਂ ਸਾਲ ਬਾਅਦ ਇਨਸਾਫ ਮਿਲਿਆ ਹੈ ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ, ਅ, ਪ੍ਰੇਮ ਕੁਮਾਰ ਜੱਜ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ। ਮੈਂ ਧੰਨਵਾਦ ਕਰਦੀ ਹਾਂ ਆਪਣੇ ਵਕੀਲ ਸਾਹਿਬ ਅ, ਅਮਿਤ ਧਮਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ, ਤੇ ਮੈਂ ਨਾਲ ਦੀ ਨਾਲ ਧੰਨਵਾਦ ਆਪਣੀ ਫੈਮਿਲੀ ਤੇ ਆਪਣੇ ਹਸਬੈਂਡ ਦਾ ਵੀ ਕਰਦੀ ਹਾਂ ਕਿ ਜਿਹੜੇ ਮੇਰੇ ਨਾਲ ਅੱਜ ਖਲੋਤੇ ਸੀ।
ਕਿੰਨੀਆਂ ਕੁ ਔਕੜਾਂ ਆਈਆਂ ਤੁਹਾਨੂੰ ਇਸ ਲੜਾਈ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਜਿਹੜੀਆਂ ਮੈਂ ਨਾ ਬੋਲ ਕੇ ਦੱਸ ਸਕਦੀ ਹਾਂ, ਕਿਉਂਕਿ ਬਾਰਾਂ ਸਾਲ ਦਾ ਲੰਮਾ ਸਮਾਂ ਮੈਂ ਕੱਟਿਆ ਆ। ਮੈਂ ਬੋਲ ਕੇ ਨਹੀਂ ਦੱਸ ਸਕਦੀ, ਨਾ ਮੈਂ ਲਿਖ ਕੇ ਦੱਸ ਸਕਦੀ ਹਾਂ। ਮੈਂ ਬਸ ਇਹੀ ਆਸ ਕਰਦੀ ਵੀ ਇਹ ਜਿਹੜੀਆਂ ਔਕੜਾਂ ਮੈਂ ਝੱਲੀਆਂ ਆ, ਪ- ਕੋਈ ਵੀ ਪੰਜਾਬ ਦੀ ਧੀ ਨਾ ਝੱਲੇ, ਕਿਸੇ ਵੀ ਧੀ ਤੇ ਇਹੋ ਜਿਹੀ ਮੁਸ਼ਕਲ ਨਾ ਆਵੇ ਕਿ ਉਹਨੂੰ ਬਾਰਾਂ ਸਾਲ ਆਪਣੀ ਜ਼ਿੰਦਗੀ ਦੇ ਜਿਹੜੇ ਆ ਇਹ ਮੁਸ਼ਕਲ ਸਮਾਂ ਤੈਅ ਕਰਨਾ ਪਵੇ।
ਇੰਨੀ ਸਜ਼ਾ ਜਿਹੜੀ ਮਿਲੀ ਹੈ ਤੋਂ ਤੁਸੀਂ ਖੁਸ਼ ਹੋ ਕੋਰਟ ਦੇ ਫੈਸਲੇ?
ਮੈਂ ਸੰਤੁਸ਼ਟ ਹਾਂ ਮਾਨਯੋਗ ਕੋਰਟ ਤੋਂ, ਜਿਹੜੀ ਸਜ਼ਾ ਉਹਨਾਂ ਨੇ ਦਿੱਤੀ ਆ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਚਾਰ ਸਾਲ ਦੀ ਸਜ਼ਾ ਹੋਈ ਹੈ ਐਮਐਲਏ ਵਿਧਾਇਕ?
ਹਾਂਜੀ, ਜੈ ਵਾਲਮੀਕੀ। ਇਹ ਜਿਹੜਾ ਅ, ਜਿਹੜੀਆਂ ਧਿਰਾਂ ਹੁੰਦੀਆਂ ਤਾਕਤਵਰ ਧਿਰਾਂ, ਭਾਵ ਕਿ ਇਹ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਉਰਫ ਸਾਬਾ ਜਿਹੜਾ ਹੈ, ਇਹ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜਾ ਐਮਐਲਏ ਵੀ ਹੈਗਾ, ਕਿਉਂਕਿ ਇਹੋ ਜਿਹੇ ਲੋਕ ਜਿਹੜੇ ਆ, ਪੂਰੀ ਦੀ ਪੂਰੀ ਸਰਕਾਰ ਆਪਣੇ ਐਮਐਲਏ ਨੂੰ ਬਚਾਉਣ 'ਚ ਲੱਗੀ ਹੋਈ ਸੀ, ਕਿਉਂਕਿ ਜਿੱਦਣ ਮਾਨਯੋਗ ਕੋਰਟ ਜਿਹੜਾ ਤਰਨਤਾਰਨ ਇਹਨੂੰ ਦੋਸ਼ੀ ਕਰਾਰ ਕਰਦੀ ਆ ਦਸ ਤਰੀਕ ਵਾਲੇ ਦਿਨ, ਉਦਣ ਜਿਹੜਾ ਆ ਇਹਦੇ ਇੱਥੇ ਐਸਐਚਓ ਗੁਰਚੰਦਰ ਸਿੰਘ, ਗੁਰਚਰਨ ਸਿੰਘ, ਉਹਦੇ ਵੱਲੋਂ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ। ਇੱਕ ਦੋਸ਼ੀ ਹੋਵੇ ਮਾਨਯੋਗ ਕੋਰਟ ਵੱਲੋਂ ਦੋਸ਼ੀ ਕਰਾਰ ਕੀਤਾ ਵਿਅਕਤੀ ਹੋਵੇ ਤੇ ਉਹਦੀ ਜਿਹੜੀ ਬਾਰੀ ਆ, ਉਹ ਇੱਕ ਐਸਐਚਓ ਤਿੰਨ ਸਟਾਰ ਅਫਸਰ ਇੱਕ ਜਿਹੜਾ ਉਹਦੀ ਬਾਰੀ ਖੋਲ ਕੇ ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾਵੇ, ਇਹ ਗੱਲ ਜਿਹੜੀ ਆ ਬਹੁਤ ਦੁਖਦਾਈ ਆ, ਕਿਉਂਕਿ ਇੱਥੇ ਸ਼ੈਡਿਊਲ ਕਾਸਟ ਐਸਸੀ ਭਾਈਚਾਰਾ, ਕਿਉਂਕਿ ਉਹਨਾਂ ਦੇ ਐਸਸੀ ਐਕਟ ਲੱਗਾ ਪਿਆ ਅਤੇ ਤਿੰਨ ਸੌ ਚੁਰੰਜਾ ਛੇੜਛਾੜ ਦੀ ਧਾਰਾ ਤੇ ਹੋਰ ਵੱਖ-ਵੱਖ ਸੰਗੀਨ ਧਾਰਾਵਾਂ ਜਿਹੜੀਆਂ ਲੱਗੀਆਂ ਹੋਈਆਂ। ਇਹੋ ਜਿਹੇ ਜਿਹੜੇ ਅਫਸਰ ਆ, ਉਹ ਮੈਂ ਤੇ ਇਹ ਮਹਿਸੂਸ ਕਰਦਾ ਕਿ ਇਹੋ ਜਿਹੇ ਅਫਸਰ ਜਿਹੜੇ ਆ ਉਹ ਕੀ ਗਰੀਬਾਂ ਨੂੰ ਇਨਸਾਫ ਦੇਣਗੇ? ਅਸੀਂ ਸਿਕਿਉਰਿਟੀ ਮੰਗਦੇ, ਸਾਡੇ ਨਾਲ ਧੱਕਾ ਕਰਦੇ ਆ। ਸਾਨੂੰ ਜਦੋਂ ਇੱਥੋਂ ਤੱਕ ਕੋਰਟ ਤੱਕ ਆਉਣ ਨਹੀਂ ਦਿੰਦੇ, ਸਾਨੂੰ ਜਦੋਂ ਅਸੀਂ ਕੋਰਟ 'ਚ ਆਉਂਦੇ ਆ, ਰਸਤੇ 'ਚ ਜਿਹੜਾ ਆ ਸਾਡੀਆਂ ਗੱਡੀਆਂ ਡੱਕ ਲੈਂਦੇ ਆ, ਸਾਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕਰਦੇ ਆ, ਸਾਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੁਹਾਨੂੰ ਪਿੱਤਲ ਗਿਫਟ ਕੀਤਾ ਜਾਏਗਾ। ਸੋ ਇਦਾਂ ਜਿਹੜਾ ਸਰਕਾਰ ਆਪਣੇ ਐਮਐਲਏ ਨੂੰ ਬਚਾਉਣ ਲਈ ਯਤਨ ਕਰਦੀ ਰਹੀ ਆ, ਪਰ ਇਹ ਮੈਂ ਧੰਨਵਾਦ ਕਰਦਾ ਮਾਨਯੋਗ ਕੋਰਟ ਦਾ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਕਾਨੂੰਨ ਦਾ, ਜਿਨ੍ਹਾਂ ਨੇ ਜਿਹੜਾ ਆ ਸਾਨੂੰ ਜਿਹੜਾ ਆ ਉਹ ਅੱਜ ਜਿਹੜਾ ਇਨਸਾਫ ਲੈ ਕੇ ਦਿੱਤਾ ਹੈ ਤੇ ਉਸ ਦੋਸ਼ੀ ਨੂੰ ਜਿਹੜਾ ਆ ਉਹ ਚਾਰ ਸਾਲ ਦੀ ਜਿਹੜੀ ਆ ਉਹ ਸਜ਼ਾ ਹੋਈ ਆ। ਤੇ ਹੋਰ ਜਿਹੜੇ ਵੱਖ-ਵੱਖ ਦੋਸ਼ੀ ਜਿਹੜੇ ਕਾਨੂੰਨ ਦੇ ਰਖਵਾਲੇ ਸੀ ਅਤੇ ਕਾਨੂੰਨ ਦੇ ਜਿਨ੍ਹਾਂ ਨੇ ਜਾਣ ਬੁੱਝ ਕੇ ਜਿਹੜਾ ਆ ਐਡੀ ਵੱਡੀਆਂ ਜਿਹੜੀਆਂ ਉਹ ਉੱਥੇ ਕੁੱਟਮਾਰ ਕੀਤੀ ਅਤੇ ਉੱਥੇ ਜਿਹੜਾ ਆ ਲੇਡੀਜ਼ ਕਾਂਸਟੇਬਲ ਹੋਣ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਥੱਪੜ ਜਿਹੜੇ ਮੇਰੇ ਮਿਸਿਸ ਨੂੰ ਮਾਰੇ ਸੀ, ਜਿਹਦੀ ਵੀਡੀਓ ਆਮ ਹੀ ਤੁਸੀਂ ਜਿਹੜੇ ਆ ਸੋਸ਼ਲ ਅਕਾਊਂਟਾਂ ਤੇ ਦੇਖੀ ਹੋਏਗੀ।